ਨਮਸਕਾਰ ਦੋਸਤੋ, ਮੈਂ CHAND SAVERA GABBA NEWS KOTKAPURA PUNJAB। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਅੱਜ ਬਾਬਾ ਫਰੀਦ ਦੀ ਨਗਰੀ ਫਰੀਦਕੋਟ ਵਿਖੇ ਅਸੀਂ ਪਹੁੰਚੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਭਾਰੀ ਸੰਗਤ ਦੇ ਵਿੱਚ ਅੱਜ ਕਿਲ੍ਹਾ ਮੁਬਾਰਕ ਫਰੀਦਕੋਟ, ਜੋ ਰਾਜਾ ਰਜਿੰਦਰ ਸਿੰਘ ਦਾ ਕਿਲ੍ਹਾ ਹੈ, ਉੱਥੋਂ ਅੱਜ ਨਗਰ ਕੀਰਤਨ ਚੱਲਿਆ ਔਰ ਉਹ ਨਗਰ ਕੀਰਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅੱਜ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜੋ ਮਨਾਇਆ ਗਿਆ, ਉਹ ਨਗਰ ਕੀਰਤਨ ਗੋਦੜੀ ਸਾਹਿਬ ਤੋਂ ਚੱਲ ਕੇ ਸ਼ਹਿਰ ਦੇ ਵੱਖ-ਵੱਖ ਸਥਾਨਾਂ 'ਤੇ ਪਹੁੰਚ ਹੁੰਦਾ ਹੋਇਆ ਵਾਪਸ ਗੋਦੜੀ ਸਾਹਿਬ ਪਹੁੰਚੇਗਾ। ਪਰ ਤੁਹਾਨੂੰ ਕਿਲ੍ਹੇ ਦੀਆਂ ਔਰ ਬਾਬਾ ਫਰੀਦ ਜੀ ਦੀਆਂ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਭਾਰੀ ਸੰਗਤ ਨੇ ਪਹੁੰਚ ਕੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਉੱਥੇ ਬਾਬਾ ਫਰੀਦ ਜੀ ਬਲੱਡ ਕੈਂਪ ਵੀ ਲੱਗਾ ਹੋਇਆ ਸੀ ਔਰ ਲੰਗਰ ਦਾ ਵੀ ਕਾਫੀ ਇੰਤਜ਼ਾਮ ਕੀਤਾ ਹੋਇਆ ਸੀ। ਤੁਹਾਨੂੰ ਦਿਖਾਉਂਦੇ ਲਾਈਵ ਤਸਵੀਰ।
ਨਮਸਕਾਰ ਦੋਸਤੋ, ਅੱਜ ਅਸੀਂ ਫਰੀਦਕੋਟ ਵਿਖੇ ਖੜੇ ਹਾਂ ਬਾਬਾ ਫਰੀਦ ਜੀ ਦੀ ਨਗਰੀ ਦੇ ਵਿੱਚ। ਕਿਲ੍ਹਾ ਮੁਬਾਰਕ ਨਗਰੀ ਹੈ ਇਹ, ਰਾਜੇ ਦਾ ਕਿਲ੍ਹਾ ਪੁਰਾਣਾ। ਅੱਜ ਇੱਥੇ ਮੇਲਾ ਲੱਗਾ ਹੋਇਆ ਔਰ ਨਗਰ ਕੀਰਤਨ ਵੀ ਕੱਢਿਆ ਗਿਆ ਔਰ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਤੁਹਾਨੂੰ ਦਿਖਾਉਂਦੇ ਹਾਂ, ਬੜੀ ਸ਼ਰਧਾ ਦੇ ਨਾਲ ਸੰਗਤ ਇੱਥੇ ਪਹੁੰਚੀ ਹੈ ਔਰ ਦਰਸ਼ਨ ਕਰ ਰਹੀ ਹੈ ਬਾਬਾ ਫਰੀਦ ਜੀ ਦੇ ਔਰ ਕਿਲ੍ਹਾ ਸਾਹਿਬ।
ਤੁਰਿਆ ਵਾਹਿਗੁਰੂ ਜੀ, ਤੁਰਿਆ, ਮੱਥਾ ਟੇਕ ਕੇ ਲੰਘਿਆ ਵਾਪਸ ਲੰਘਿਆ ਵਾਹਿਗੁਰੂ।
ਸੰਤ ਸੂਰ ਪਈਐ ਵਡ ਭਾਗੀ।
ਸੰਤ ਸੂਰ ਪਈਐ ਵਡ ਭਾਗੀ।
ਤੁਸੀਂ ਲੈ ਜਾਓ ਉਹਨਾਂ ਨੂੰ, ਬੱਚੇ ਨੂੰ ਅੱਗੇ ਲੈ ਜਾਓ। ਲੈ ਦੀ ਲੰਘ ਜਾਓ, ਇਕੱਲੇ ਜਾਓ ਤੁਸੀਂ। ਲੰਘ ਜਾਓ, ਲੰਘ ਜਾਓ, ਅੱਗੇ ਜਾਓ। ਆਓ ਲਓ ਤੇ ਮੱਥਾ ਟੇਕ ਕੇ ਬੈਠ ਜਾਓ, ਜਗ੍ਹਾ ਬਹੁਤ ਫਿਰ ਤੁਹਾਨੂੰ ਮਿਲ ਲੈਣੀ, ਜਾਓ, ਲੈ ਦੀ ਲੰਘ ਜਾਓ। ਮਾਤਾ ਸਾਈਡ ਤੋਂ ਮਾੜਾ।
ਮੈਂ ਲਾਈਵ ਚਲਾ ਦੋ ਮਿੰਟ।
ਦਾ ਨਮਸਕਾਰ ਦੋਸਤੋ, ਅੱਜ ਅਸੀਂ ਫਰੀਦਕੋਟ ਵਿਖੇ ਖੜੇ ਹਾਂ ਬਾਬਾ ਫਰੀਦ ਜੀ ਦੀ ਨਗਰੀ ਦੇ ਵਿੱਚ। ਕਿਲ੍ਹਾ ਮੁਬਾਰਕ ਨਗਰੀ ਹੈ ਇਹ, ਰਾਜੇ ਦਾ ਕਿਲ੍ਹਾ ਪੁਰਾਣਾ। ਅੱਜ ਇੱਥੇ ਮੇਲਾ ਲੱਗਾ ਹੋਇਆ ਔਰ ਨਗਰ ਕੀਰਤਨ ਵੀ ਕੱਢਿਆ ਗਿਆ ਔਰ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਤੁਹਾਨੂੰ ਦਿਖਾਉਂਦੇ ਹਾਂ ਬੜੀ ਸ਼ਰਧਾ ਦੇ ਨਾਲ ਸੰਗਤ ਇੱਥੇ ਪਹੁੰਚੀ ਹੈ ਔਰ ਦਰਸ਼ਨ ਕਰ ਰਹੀ ਹੈ ਬਾਬਾ ਫਰੀਦ ਜੀ ਦੇ ਔਰ ਕਿਲ੍ਹਾ ਸਾਹਿਬ।
ਚਲੋ ਭਾਈ, ਚਲੋ ਚਲੋ ਬਾਬੂ ਜੀ ਇੱਧਰ। ਬਾਈ ਪਰਲੇ ਪਾਸੇ ਜਾਓ, ਚਿੱਟੇ ਰੁਮਾਲ ਵਾਲੇ ਬਾਈ, ਗੱਲ ਸੁਣਿਓ ਮੁੰਡੇ ਦੀ, ਪਰਲੇ ਪਾਸੇ।
ਜਾ ਜਾ ਜਾਸੀ ਢੋਲਾ ਹੱਥ ਨਾ ਲਾਏ ਉਸੜੇ ਹੱਥ ਨਾ।
से भाईबन हमार।
ਦੋ
ਭਾਵਨਾ ਦੇ ਨਾਲ ਆਪਾਂ ਗੁਰੂ ਦੇ ਲੰਗਰ ਛਕੇ।